दिन है, ऐसा उल्लास है कि जो कभी भूल भी नहीं जाती। इस अवसर पर बस इतना ही कहूं, जितनी भी एकता, जैसे अभी संतों की वाणी में आपने सुना।
ਗੁਰੂ ਆਸ਼ੇ ਅਨੁਸਾਰ ਅਮਲੀਕ ਸੂਤਰ ਲਿਖੇ ਸਨ, ਉਹਨਾਂ ਸਾਰੇ ਸੂਤਰਾਂ ਨੂੰ ਪ੍ਰਿੰਸੀਪਲ ਰੁਪਿੰਦਰ ਕੌਰ, ਡਾਕਟਰ ਛਿੰਦਰਪਾਲ ਕੌਰ, ਡਾਕਟਰ ਬਲਜੀਤ ਕੌਰ, ਉਹਨਾਂ ਦੀ ਹੋਲ ਸਮੂਹ ਟੀਮ ਵੱਲੋਂ ਅਮਲੀਕ ਲਾਲ।
ਬਾਜਾਂ ਵਾਲੇ ਨਾ ਜਗਤ ਵਿੱਚ ਜੀ, ਬਾਜਾਂ ਵਾਲੇ ਨਾ ਜਗਤ ਵਿੱਚ ਆਉਂਦੇ ਜੀ, ਕਿਹੜਾ ਸ਼ੇਰ ਬਣਾਉਂਦਾ, ਸ਼ੇਰ ਬਣਾਉਂਦਾ ਗਿੱਦੜਾਂ ਨੂੰ।
ਜਗਤ ਵਿੱਚ ਆਉਂਦਾ ਸ਼ੇਰ ਬਣਾਉਂਦਾ ਗਿੱਦੜਾਂ, ਕਿਹੜਾ ਸ਼ੇਰ ਬਣਾਉਂਦਾ ਗਿੱਦੜਾਂ ਨੂੰ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਤਿੰਨਾਂ ਲੋਕਾਂ ਦੇ ਮਾਲਕ, ਸ਼ਬਦ ਅਵਤਾਰ, ਕਲਯੁਗ ਦੇ ਬੋਹਿਥ, ਸਰਬ ਮਨੁੱਖਤਾ ਦੇ ਸਭ ਸਾਂਝੇ ਰਹਿਬਰ ਪੀਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿੰਨਾਂ ਦੀ ਪਵਿੱਤਰ ਨਿੱਘੀ ਮਿੱਠੀ ਗੋਦ ਦੇ ਵਿੱਚ ਸਤਿਗੁਰੂ ਮਹਾਰਾਜ ਦੀ ਕਿਰਪਾ, ਉਦਮ, ਮਹਾਂਪੁਰਖਾਂ ਨੂੰ ਔਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਆਪਣਾ ਸਾਰਿਆਂ ਦਾ ਹੀ ਇਹ ਜਿਹੜਾ ਜਨਮ ਦਿਹਾੜਾ ਸਮਝ ਲਓ, ਖਾਲਸੇ ਦਾ ਜਨਮ ਦਿਹਾੜਾ ਸਮਝ ਲਓ, ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਆਓ ਸਾਰੇ ਗੁਰਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਾਂਝੀ ਨਾ ਰਹੇ। ਇੱਕ ਵਾਰੀ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਕਥਨ ਕਰਦੇ ਹੋਏ ਸੰਤ ਨਿਹਾਲ ਸਿੰਘ ਜੀ ਉਹਨਾਂ ਦੀਆਂ ਲਾਈਨਾਂ ਨੂੰ, ਉਹਨਾਂ ਦੀਆਂ ਸਤਰਾਂ ਨੂੰ ਸਾਡੇ ਮਹਾਨ ਵਿਦਵਾਨ, ਬਹੁਤ ਵੱਡੀ ਸਿੱਖ ਕੌਮ ਨੂੰ ਉਹਨਾਂ ਦੀ ਦੇਣ ਹੈ। ਭਾਈ ਕਾਹਨ ਸਿੰਘ ਜੀ ਨਾਭਾ ਮਹਾਨ ਕੋਸ਼ ਦੇ ਲਿਖਾਰੀ, ਉਹ ਲਿਖਦੇ ਹਨ, ਸਾਧ ਸੰਗਤ ਜੀ ਧਿਆਨ ਜੋੜਿਓ ਜਰਾ, ਨੀਚ ਨੀਚ ਆਖ ਕੇ ਛੂਤ ਦਰਕਾਰਿਆਂ ਨੂੰ ਕਿਹੜਾ ਚੁੱਕ ਪੁੱਤਾਂ ਵਾਂਗ ਛਾਤੀ ਨਾਲ ਲਾਂਭਦਾ। ਨੀਚ ਨੀਚ ਆਖ ਕੇ ਤੇ ਛੂਤ ਦਰਕਾਰਿਆਂ ਨੂੰ ਕਿਹੜਾ ਚੁੱਕ ਪੁੱਤਾਂ ਵਾਂਗ ਛਾਤੀ ਨਾਲ ਲਾਂਭਦਾ। ਘਰ ਹੋਵੇ ਇੱਕ ਅਤੇ ਚੁੱਲ੍ਹੇ ਵੱਖ ਵੱਖ ਵਾਰਾਂ ਜਿਹੜੇ ਹੁਣੇ ਹੁਣੇ ਬੜੇ ਹੀ ਸਤਿਕਾਰਯੋਗ ਮਾਤਾ ਜੀ, ਮਾਤਾ ਰੂਪ ਕਲਿਆਣੀ ਜੀ ਮਹਾਂਪੁਰਖ, ਉਹਨਾਂ ਵੱਲੋਂ ਜੋ ਏਕਤੇ ਦੀ ਸਾਧ ਸੰਗਤ ਵਿਚਾਰ ਆਪ ਜੀ ਦੇ ਸਾਹਮਣੇ ਰੱਖ ਕੇ ਗਏ ਨੇ, ਬੜਾ ਮਨ ਖੁਸ਼ ਹੋਇਆ। ਆਹ ਵਿਚਾਰਾਂ ਨੂੰ ਅਸੀਂ ਸਾਧ ਸੰਗਤ ਧਾਰਨ ਕਰੀਏ। ਫਲਾਣਾ ਮਾੜਾ ਜੀ, ਫਲਾਣਾ ਮਾੜਾ, ਮੇਰੇ ਸਾਹਿਬ ਨੇ ਉਹਨਾਂ ਦੀ ਬਾਬਤ ਲਿਖਿਆ ਹੈ ਸੰਤ ਨਿਹਾਲ ਸਿੰਘ ਜੀ ਨੇ, ਕਹਿੰਦੇ ਵੰਡੀਆਂ ਪੈ ਗਈਆਂ, ਫੁੱਟ ਪੈ ਗਈਆਂ, ਵੱਖੋ ਵੱਖੋ ਚੁੱਲ੍ਹੇ ਹੋ ਗਏ ਸਾਧ ਸੰਗਤ, ਪਰ ਸਾਰਿਆਂ ਨੂੰ ਏਕੇ ਦੀ ਲੜੀ ਦੇ ਵਿੱਚ ਪਰੋਣ ਦੇ ਵਾਸਤੇ ਘਰ ਹੋਵੇ ਇੱਕ ਅਤੇ ਚੁੱਲ੍ਹੇ ਵੱਖ ਵੱਖ ਵਾਰਾਂ ਵੱਖੋ ਵੱਖਰੇ ਚੁੱਲ੍ਹੇ ਹੋ ਗਏ। ਕਿਹੜਾ ਇੱਕ ਬਾਟੇ ਵਿੱਚ ਅੰਮ੍ਰਿਤ ਪਿਆਮ ਦਾ, ਬਾਟੇ ਵਿੱਚ ਅੰਮ੍ਰਿਤ ਪਿਆਉਣ ਦਾ ਇਕੱਠਿਆਂ ਨੂੰ ਇਹੀ ਮਾਰ ਮਹਾਰਾਜ ਜੀ ਦਾ ਸਾਸ ਉਦੇਸ਼ ਸੀ ਵੀ ਸਾਰਿਆਂ ਨੂੰ ਇਕੱਠੇ ਕਰਨਾ ਹੈ। ਕਿਹੜਾ ਇੱਕ ਬਾਟੇ ਵਿੱਚ ਅੰਮ੍ਰਿਤ ਪਿਆਮ ਦਾ, ਅਗਲੀ ਪੰਕਤੀ ਬੜੀ ਕਮਾਲ ਦੀ ਲਿਖੀ ਹੈ, ਉਹ ਘਰਦਾਰ ਬਿਨਾਂ ਜਿਹੜੇ ਵਿਕਦੇ ਬਾਜ਼ਾਰਾਂ ਵਿੱਚ, ਕਿਹੜਾ ਰਾਜ ਦੇ ਕੇ ਤੇ ਸਿੰਘਾਸਨ ਬਹਾਵਦਾ। ਜਿਨ੍ਹਾਂ ਦਾ ਕੋਈ ਘਰ ਨਹੀਂ ਸੀ, ਦਰ ਨਹੀਂ ਸੀ, ਗਜਨੀ ਦੇ ਬਾਜ਼ਾਰਾਂ ਦੇ ਵਿੱਚ ਵਿਕਦੇ ਸਾਂ, ਤੇ ਸਾਧ ਸੰਗਤ ਸਾਨੂੰ ਰਾਜ ਦੇ ਕਰਕੇ ਗੁਰਸਿੱਖ ਘਰ ਵਿੱਚ ਬੈਠਾ ਹੈ, ਰਾਜਾ ਹੈ। ਤੇ ਰਾਜਾ ਵੀ ਐਸਾ, ਇੱਥੇ ਮੇਰੇ ਯਾਦ ਹੈ ਸਾਡੇ ਮਹਾਂਪੁਰਖ ਸੁਣਾਇਆ ਕਰਦੇ ਸੀ, ਸੰਤ ਬਾਬਾ ਕਰਮ ਸਿੰਘ ਮਹਾਰਾਜ ਜੀ, ਉਹਨਾਂ ਨੇ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿ ਕੇ ਬੜਾ ਸਮਾਂ ਸੇਵਾ ਕੀਤੀ। ਇੱਥੇ ਚੰਡੀਗੜ੍ਹ ਦੇ ਵਿੱਚ ਹੀ ਡਾਕਟਰ ਪ੍ਰੀਤਮ ਸਿੰਘ ਦੀ ਕੋਠੀ ਦੇ ਵਿੱਚ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦੀ ਰਹਿائش ਰੱਖੀ ਸੀ, ਦੀਵਾਨ ਲੱਗਦੇ ਸੀ। ਸਮੇਂ ਦਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ, ਸਰਦਾਰ ਪ੍ਰਤਾਪ ਸਿੰਘ ਕੈਰੋਂ, ਉਹਨੇ ਸਮਾਂ ਮੰਗਿਆ ਮਿਲਣ ਦੇ ਵਾਸਤੇ, ਮਹਾਂਪੁਰਖਾਂ ਨੂੰ ਮਿਲਣ ਦੇ ਵਾਸਤੇ। ਚਲੋ ਸਮਾਂ ਮਿਲ ਗਿਆ। ਜਿਹੜੇ ਕਮਰੇ ਵਿੱਚ ਰਹਿ ਸੀ ਸੋਫੇ ਸਾਰੇ ਚੁਕਾ ਦਿੱਤੇ। ਆਪਾਂ ਤਾਂ ਰੱਖਦੇ ਹਾਂ ਨਾ ਵੀ ਮੁੱਖ ਮੰਤਰੀ ਨੇ ਮਿਲਣ ਆਉਣਾ, ਰਾਜੇ ਨੇ ਮਿਲਣ ਆਉਣਾ, ਉਹਦਾ ਸਤਿਕਾਰ ਕਰੋ, ਸੋਫੇ ਰੱਖੋ, ਪਰ ਚੁਕਾ ਦਿੱਤੇ, ਦਰੀਆਂ ਵਿਛਾ ਦਿੱਤੀਆਂ ਆਮ ਸਾਦੀਆਂ। ਆ ਗਿਆ ਤੇ ਉਹ ਨਾਲ ਦੇ ਕਹਿ ਰਹੇ ਨੇ, ਕਹਿੰਦੇ ਸਰਦਾਰ ਜੀ ਸੰਤਾਂ ਕੋਲੇ ਗਏ ਆ ਤੇ ਕੋਈ ਲੈਣ ਵਾਸਤੇ ਤਾਂ ਆਏ ਨਹੀਂ, ਕੋਈ ਹਾਰ ਹੂਰ ਪਾਉਣ ਵਾਸਤੇ ਆਏ ਨਹੀਂ। ਕਹਿੰਦਾ ਇਹੀ ਦੇਖਦਾ ਫਿਰਦਾ। ਸਰਦਾਰ ਪ੍ਰਤਾਪ ਸਿੰਘ ਕਹਿ ਰਿਹਾ, ਕੈਰੋਂ ਕਹਿੰਦਾ ਇਹੀ ਦੇਖਦਾ ਫਿਰਦਾ। ਆਓ ਬਾਜਾਂ ਵਾਲੇ ਦੀ ਦਾਤ ਸਾਧ ਸੰਗਤ ਉਹਨੂੰ ਆਪਾਂ ਬਰਕਰਾਰ ਰੱਖੀਏ। ਇਹੀ ਕਹਿੰਦਾ ਦੇਖਦਾ ਫਿਰਦਾ, ਚਲਿਆ ਗਿਆ ਜਾ ਕੇ ਚਲੋ ਮਹਾਂਪੁਰਖ ਪਲੰਘ ਤੇ ਬੈਠੇ ਸੀ, ਇਹਨੇ ਨਮਸਕਾਰ ਕੀਤੀ। ਭਗਤ ਜਨਾਂ ਕੋ ਸਦਾ ਨਿਵ ਰਹੀ ਹੈ, ਜੋ ਨਿਵੈ ਤਾਂ ਫਲ ਗੁਣ ਪਾਵੈ ਗੋ। ਨਮਸਕਾਰ ਕੀਤੀ, ਖੜਾ ਹੋ ਗਿਆ ਵੀ ਕੋਈ ਨਾ ਕੋਈ ਕੁਰਸੀ ਲਿਆਉਣਗੇ, ਸੋਫਾ ਲਿਆਉਣਗੇ, ਪਰ ਕਿਹਨੇ ਲਿਆਉਣਾ? ਮਹਾਂਪੁਰਖ ਸਾਧ ਸੰਗਤ ਐ ਹੰਕਾਰ ਦੀਆਂ ਧੱਜੀਆਂ ਉਡਾ ਦਿੰਦੇ ਨੇ। ਪੂਰਨ ਮਹਾਂਪੁਰਖ ਸਾਧ ਸੰਗਤ, ਐਸੇ ਹੀ ਮਹਾਂਪੁਰਖਾਂ ਦੀ ਆਪਾਂ ਨੂੰ ਸੰਗਤ ਕਰਨ ਦਾ ਸਮਾਂ ਮਿਲਿਆ। ਕਾਫੀ ਦੇਰ ਸਭ ਖੜਾ ਉਡੀਕਦਾ ਰਿਹਾ, ਅਖੀਰ ਬੈਠ ਗਿਆ ਚਰਨਾਂ ਤੇ। ਇੱਥੇ ਬੈਠਿਆ ਤੇ ਉਸ ਤੋਂ ਬਾਅਦ ਚਲੋ ਬਚਨ ਬਲਾਸ ਵੀ ਮੇਰਾ ਭਲਾ ਕਰੋ। ਕਹਿੰਦੇ ਸਰਦਾਰਾ ਭਲਾ ਤੇਰਾ ਪਹਿਲਾਂ ਹੀ ਹੋਇਆ ਓਏ, ਮਨੁੱਖਾ ਜਨਮ ਮਿਲਿਆ ਵੱਡੇ ਭਾਗ, ਉਦੋਂ ਵੱਡੇ ਭਾਗ ਪੰਜਾਬ ਦੀ ਧਰਤੀ ਰਿਸ਼ੀਆਂ ਮੁਨੀਆਂ ਪੀਰਾਂ ਗੁਰੂਆਂ ਦੀ ਧਰਤੀ ਹੈ, ਉਦੋਂ ਵੱਡੇ ਭਾਗ ਸਿੱਖਾਂ ਦੇ ਘਰ ਦੇ ਵਿੱਚ ਜਨਮ ਹੋਇਆ, ਤੇ ਉਦੋਂ ਵੱਡੇ ਭਾਗ ਤੈਨੂੰ ਰਾਜ ਭਾਗ ਪ੍ਰਾਪਤ ਹੋਏ। ਅੱਗੇ ਭਾਗ ਬਣਾਉਣੇ ਨੇ, ਕਰ ਪਬਲਿਕ ਦੀ ਸੇਵਾ, ਸੰਗਤਾਂ ਦੀ ਸੇਵਾ ਕਰ, ਤੇਰਾ ਭਲਾ ਹੋਈ ਹੋਇਆ ਹੈ। ਉਸ ਤੋਂ ਬਾਅਦ ਜਦੋਂ ਰਾੜਾ ਸਾਹਿਬ ਮਿਲਣ ਦੇ ਵਾਸਤੇ ਗਿਆ, ਫਿਰ ਕੁਰਸੀ ਡਾਹ ਦਿੱਤੀ, ਐ ਲਿਆ ਕੇ ਕਹਿੰਦੇ ਵੀ ਕੁਰਸੀ ਲਿਆ ਕੇ ਡਾਹ, ਹੁਣ ਮਹਾਂਪੁਰਖਾਂ ਨੇ ਡਾਹ ਦਿੱਤੀ। ਕਹਿੰਦਾ ਮਹਾਰਾਜ ਜੀ ਹੁਣ ਕੁਰਸੀ ਦੀ ਲੋੜ ਨਹੀਂ, ਜਿਹੜਾ ਤੁਹਾਡੇ ਚਰਨਾਂ ਵਿੱਚ ਸੁੱਖ ਹੈ ਨਾ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਈਐ, ਉਹ ਰਾਜ ਭਾਗ ਦੇ ਵਿੱਚ ਸੁੱਖ ਨਹੀਂ। ਸੋ ਆਓ ਸਾਧ ਸੰਗਤ, ਮੈਂ ਉਸੇ ਬੇਨਤੀ ਨੂੰ ਅੱਗੇ ਲੈ ਕੇ ਸੰਤ ਨਿਹਾਲ ਸਿੰਘ ਜੀ ਕਹਿੰਦੇ ਨੇ, ਗੁਰਸਿੱਖਾ ਤੈਨੂੰ ਰਾਜ ਦੇਣਾ ਕੀਤਾ ਹੈ, ਜਿੱਥੇ ਰਾਜੇ ਲੋਕ ਆ ਕੇ ਝੁਕਦੇ ਨੇ। ਬਾਬਾ ਜੀ
ਬੋਲ
ਸਤਿ ਅਕਾਲ।
ਬੋਲੇ ਸੋ
ਸ਼੍ਰੀ ਅਕਾਲ।
ਬੋਲੇ ਸੋ
ਸ਼੍ਰੀ ਅਕਾਲ।
ਬੋਲੇ ਸੋ
ਸਤਿ ਅਕਾਲ।
ਦਾ ਸਾਰੇ ਮਹਾਂਪੁਰਖਾਂ ਦਾ, ਪੰਜਾਂ ਪਿਆਰਿਆਂ ਦਾ।